ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਸਾਡੇ ਗੁਰਬਾਣੀ ਪੀ ਐਸ ਟੀਵੀ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਧਨੀਏ ਦੇ ਨਾਲ ਕੀਤਾ ਜਾਣ ਵਾਲਾ ਇੱਕ ਛੋਟਾ ਜਿਹਾ ਉਪਾਅ ਲੈ ਕੇ ਆਏ ਹਾਂ। ਇਸ ਦੇ ਕਰਨ ਨਾਲ ਇਹ ਉਪਾਅ ਖਾਸ ਉਹਨਾਂ ਦੇ ਲਈ ਹੈ ਜਿਨ੍ਹਾਂ ਤੇ ਕੀਤੇ ਕਰਾਏ ਤੋਂ ਜਾਂ ਫਿਰ ਆਪਣੇ ਦੁਸ਼ਮਣਾਂ ਤੋਂ ਪਰੇਸ਼ਾਨ ਹਨ। ਉਹਨਾਂ ਨੇ ਬਹੁਤ ਸਾਰੇ ਉਪਾਅ ਵੀ ਕਰਕੇ ਦੇਖ ਲਏ ਨੇ, ਜਿਨ੍ਹਾਂ ਨੇ ਬਹੁਤ ਜ਼ਿਆਦਾ ਬਾਬਿਆਂ ਪੰਡਤਾਂ ਦੇ ਕੋਲ ਜਾ ਕੇ ਵੀ ਦੇਖ ਲਿਆ ਹੈ, ਉਹਨਾਂ ਨੂੰ ਕੋਈ ਵੀ ਵਧੀਆ ਰਿਜ਼ਲਟ ਨਹੀਂ ਮਿਲਿਆ। ਇਹ ਉਪਾਅ ਉਹਨਾਂ ਲਈ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲਾ ਹੈ। ਇਸ ਉਪਾਅ ਨੂੰ ਧਨੀਏ ਦੇ ਨਾਲ ਕਰਨਾ ਹੈ ਤੇ ਇੱਕ ਅਜਿਹੀ ਜਗ੍ਹਾ ਤੇ ਰੱਖਣਾ ਹੈ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਨੂੰ ਤੁਹਾਡੇ ਦੁਸ਼ਮਣਾਂ ਤੋਂ ਛੁਟਕਾਰਾ ਮਿਲੇਗਾ ਹੀ ਮਿਲੇਗਾ। ਤੇ ਅੱਜ ਦੀ ਵੀਡੀਓ ਦੇ ਵਿੱਚ ਜਿਹੜਾ ਅਸੀਂ ਤੁਹਾਡੇ ਲਈ ਇੱਕ ਉਪਾਅ ਲੈ ਕੇ ਆਏ ਹਾਂ, ਇਸ ਉਪਾਅ ਨੂੰ ਤੁਸੀਂ ਆਪਣੇ ਘਰ ਦੇ ਵਿੱਚ ਬੈਠ ਕੇ ਕਰਕੇ ਆਪਣੇ ਭਾਗ ਤੇ ਕਿਸਮਤ ਨੂੰ ਜਗਾ ਸਕਦੇ ਹੋ। ਇਸ ਦੇ ਨਾਲ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚੋਂ ਆਪਣੇ ਦੁਸ਼ਮਣਾਂ ਨੂੰ ਵੀ ਕੱਢ ਸਕਦੇ ਹੋ। ਭਾਵੇਂ ਤੁਹਾਡਾ ਇੱਕ ਦੁਸ਼ਮਣ ਹੈ, ਭਾਵੇਂ ਦੋ ਤੇ ਭਾਵੇਂ ਹਜ਼ਾਰਾਂ ਦੁਸ਼ਮਣ ਨੇ, ਭਾਵੇਂ ਤੁਸੀਂ ਆਪਣੇ ਦੁਸ਼ਮਣਾਂ ਤੋਂ ਇੰਨਾ ਜ਼ਿਆਦਾ ਤੰਗ ਪਰੇਸ਼ਾਨ ਹੋ ਚੁੱਕੇ ਹੋ, ਦੁਸ਼ਮਣ ਹੱਥ ਧੋ ਕੇ ਤੁਹਾਡੇ ਪਿੱਛੇ ਪਏ ਹੋਏ ਨੇ, ਤੁਹਾਨੂੰ ਤੰਗ ਕਰਦੇ ਨੇ, ਤੁਹਾਡਾ ਪਿੱਛਾ ਹੀ ਨਹੀਂ ਛੱਡ ਰਹੇ, ਤੁਹਾਡੇ ਉੱਪਰ ਤੰਤਰ ਮੰਤਰ ਤੇ ਬਹੁਤ ਬਹੁਤ ਜ਼ਿਆਦਾ ਤਾਂਤਰਿਕ ਕਿਰਿਆਵਾਂ ਕਰਵਾ ਦਿੰਦੇ ਨੇ, ਤੁਹਾਡੇ ਉੱਪਰ ਬਹੁਤ ਤਰ੍ਹਾਂ ਦੇ ਜਾਦੂ ਟੂਣੇ ਕਰਵਾਉਂਦੇ ਨੇ, ਤੁਹਾਡੇ ਉੱਪਰ ਕਈ ਤਰ੍ਹਾਂ ਦੇ ਜਾਦੂ ਟੂਣੇ ਕਰਵਾਉਂਦੇ ਨੇ, ਕੁਝ ਨਾ ਕੁਝ ਤੁਹਾਡੇ ਘਰ ਦੇ ਵਿੱਚ ਇਸ ਤਰ੍ਹਾਂ ਦੀਆਂ ਤਾਂਤਰਿਕ ਕਿਰਿਆਵਾਂ ਕਰਵਾ ਦਿੰਦੇ ਨੇ ਤੁਹਾਡੇ ਵਪਾਰ ਤੇ ਕਾਰੋਬਾਰ ਤੇ। ਇਸ ਨਾਲ ਕੀ ਹੁੰਦਾ ਹੈ, ਤੁਹਾਡੀ ਪੂਰੀ ਜ਼ਿੰਦਗੀ ਉਥਲ-ਪੁਥਲ ਹੋ ਜਾਂਦੀ ਹੈ। ਤੁਹਾਡੀ ਜ਼ਿੰਦਗੀ ਜਿਵੇਂ ਕਿ ਪਹਿਲਾਂ ਚੱਲਦੀ ਹੁੰਦੀ ਹੈ, ਉਸ ਤੋਂ ਉਸ ਤੋਂ ਬਹੁਤ ਹੀ ਜ਼ਿਆਦਾ ਖਰਾਬ ਹੋ ਜਾਂਦੀ ਹੈ। ਸਾਡਾ ਵਪਾਰ ਤੇ ਕਾਰੋਬਾਰ ਹੈ ਜਿਹੜਾ, ਉਹ ਚੱਲਦਾ ਚੱਲਦਾ ਬੰਦ ਹੋ ਜਾਂਦਾ ਹੈ। ਤੁਹਾਡੇ ਘਰ ਦੇ ਵਿੱਚ ਧਨ ਹਾਨੀ ਹੁੰਦੀ ਹੈ। ਤੁਹਾਡੇ ਘਰ ਦੇ ਵਿੱਚ ਪੈਸਾ ਨਹੀਂ ਰੁਕਦਾ, ਜੇਕਰ ਜੇਕਰ ਰੁਕਦਾ ਹੈ ਤਾਂ ਫਜ਼ੂਲ ਖਰਚੇ ਵਿੱਚ ਵੇਸਟ ਹੋ ਜਾਂਦਾ ਹੈ। ਲੋਕ ਤੁਹਾਡੇ ਤੇ ਇੰਨਾ ਜ਼ਿਆਦਾ ਹਾਵੀ ਹੋ ਜਾਂਦੇ ਆ, ਤੁਹਾਡੇ ਦੁਸ਼ਮਣ ਬਣ ਕੇ ਜਿਹੜੀ ਤੁਹਾਡੀ ਸੰਪਤੀ ਹੁੰਦੀ ਹੈ, ਜਾਇਦਾਦ ਹੁੰਦੀ ਹੈ, ਉਸ ਨੂੰ ਹੜੱਪਣਾ ਚਾਹੁੰਦੇ ਨੇ। ਜਾਂ ਫਿਰ ਕਈ ਵਾਰ ਆਪਾਂ ਆਪਣੇ ਘਰ ਦੇ ਵਿੱਚ ਸੁਣਦੇ ਵੀ ਹਾਂ, ਦੁਸ਼ਮਣ ਦਾ ਦੁਸ਼ਟ ਦੁਸ਼ਮਣ ਹੁੰਦਾ ਹੈ। ਜਿਹੜਾ ਦੁਸ਼ਮਣ ਹੁੰਦਾ ਹੈ, ਉਹ ਇਸ ਤਰ੍ਹਾਂ ਦੇ ਆਪਣੇ ਕਈ ਗਰੁੱਪ ਬਣਾ ਲੈਂਦਾ ਹੈ, ਜਿਸ ਦੇ ਵਿੱਚ ਕਈ ਸਾਡੇ ਦੁਸ਼ਮਣ ਮਿਲ ਕੇ ਸਾਨੂੰ ਨੁਕਸਾਨ ਪਹੁੰਚਾਉਂਦੇ ਨੇ।
ਇਸੇ ਤਰੀਕੇ ਨਾਲ ਜਿਹੜਾ ਅਸੀਂ ਅੱਜ ਦਾ ਉਪਾਅ ਵੀਡੀਓ ਦੇ ਵਿੱਚ ਤੁਹਾਡੇ ਲਈ ਉਪਾਅ ਲੈ ਕੇ ਆਏ ਹਾਂ, ਇਹ ਉਪਾਅ ਤੁਹਾਡੇ ਭਾਗ ਨੂੰ ਵੀ ਚਮਕਾਵੇਗਾ, ਤੁਹਾਡੀ ਕਿਸਮਤ ਨੂੰ ਚਮਕਾਵੇਗਾ ਤੇ ਇਸ ਦੇ ਨਾਲ ਨਾਲ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਤੁਹਾਡੇ ਦੁਸ਼ਮਣਾਂ ਨੂੰ ਦੂਰ ਕਰਕੇ ਜਿਹੜਾ ਉਹਨਾਂ ਦੇ ਵੱਲੋਂ ਤੁਹਾਡੇ ਤੇ ਟੂਣਾ ਕਰਵਾਇਆ ਸੀ, ਉਹਨਾਂ ਨੂੰ ਵੀ ਦੂਰ ਕਰ ਦੇਵੇਗਾ। ਕਿਉਂਕਿ ਜੋ ਬੁਰਾ ਕਰਦੇ ਉਸ ਦਾ ਨਤੀਜਾ ਉਸ ਨੂੰ ਇੱਕ ਦਿਨ ਬੁਰਾ ਹੀ ਮਿਲਦਾ ਹੈ, ਭਾਵੇਂ ਥੋੜ੍ਹਾ ਸਮਾਂ ਲੱਗ ਜਾਵੇ, ਪਰ ਚੰਗੇ ਕੰਮ ਦਾ ਨਤੀਜਾ ਹਮੇਸ਼ਾ ਸਾਨੂੰ ਚੰਗਾ ਮਿਲਦਾ ਹੈ, ਬੁਰੇ ਕੰਮ ਦਾ ਨਤੀਜਾ ਹਮੇਸ਼ਾ ਸਾਨੂੰ ਬੁਰਾ ਹੀ ਮਿਲੇਗਾ। ਇਸ ਤਰੀਕੇ ਨਾਲ ਇਸ ਉਪਾਅ ਨੂੰ ਕਰਕੇ ਤੁਸੀਂ ਮਾਤਾ ਲਕਸ਼ਮੀ ਜੀ ਦੀ ਕਿਰਪਾ ਪ੍ਰਾਪਤ ਕਰ ਸਕਦੇ ਹੋ। ਉਸ ਦੇ ਨਾਲ ਤੁਹਾਡੇ ਘਰ ਦੇ ਵਿੱਚ ਖੁਸ਼ੀਆਂ, ਸੁੱਖ, ਸਮਰਿੱਧੀ, ਪੈਸਾ ਆਵੇਗਾ ਹੀ ਆਵੇਗਾ। ਇਸ ਉਪਾਅ ਦੀ ਇੱਕ ਖਾਸੀਅਤ ਹੈ ਕਿ ਜਿਹੜੇ ਤੁਹਾਡੇ ਦੁਸ਼ਮਣ ਜੜ੍ਹ ਤੋਂ ਹੀ ਖਤਮ ਹੋ ਜਾਣਗੇ। ਇਸ ਦੇ ਨਾਲ ਨਾਲ ਜਿਹੜੇ ਤੁਹਾਡੇ ਦੁਸ਼ਮਣ ਹੁੰਦੇ ਹਨ, ਉਹਨਾਂ ਦਾ ਦਿਮਾਗ ਇਸ ਤਰੀਕੇ ਦਾ ਹੋ ਜਾਂਦਾ ਹੈ, ਉਪਾਅ ਕਰਨ ਤੋਂ ਬਾਅਦ ਉਹ ਕਿਸੇ ਦੇ ਬਾਰੇ ਵੀ ਬੁਰਾ ਨਹੀਂ ਸੋਚਦੇ ਤੇ ਕਿਸੇ ਦੇ ਨਾਲ ਵੀ ਦੁਸ਼ਮਣੀ ਪਾਉਣ ਬਾਰੇ ਵੀ ਨਹੀਂ ਸੋਚਦੇ। ਕਿਹੜੇ ਤਰੀਕੇ ਦੇ ਨਾਲ ਅਸੀਂ ਇਸ ਉਪਾਅ ਨੂੰ ਕਿਹੜੀ ਚੀਜ਼ ਦੇ ਨਾਲ ਕਰਨਾ ਹੈ, ਕਿਹੜੀ ਕਿਹੜੀ ਚੀਜ਼ ਦੀ ਜ਼ਰੂਰਤ ਹੈ ਤੇ ਕਿੰਨਾ ਸਮਾਂ ਕਰ ਸਕਦੇ ਹਾਂ, ਕਿਹੜੇ ਸਮੇਂ ਕਰਨਾ ਹੈ, ਇਸ ਦੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਦੇਵਾਂਗੇ। ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਹੈ, ਇਸ ਕਰਕੇ ਇਸ ਵੀਡੀਓ ਨੂੰ ਤੁਸੀਂ ਐਂਡ ਤੱਕ ਜ਼ਰੂਰ ਸੁਣਿਓ ਬਿਨਾਂ ਸਕਿਪ ਕੀਤੇ। ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਰਿਕਵੈਸਟ ਹੈ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਜੇ ਵੀਡੀਓ ਚੰਗੀ ਲੱਗੇ ਤਾਂ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਓ ਜੀ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਓ ਜੀ। ਇਸ ਲਈ ਇਸ ਉਪਾਅ ਨੂੰ ਕਰਨ ਤੋਂ ਪਹਿਲਾਂ ਸਾਨੂੰ ਸਭ ਤੋਂ ਪਹਿਲਾਂ ਜ਼ਰੂਰਤ ਹੈ ਸੁੱਕੇ ਧਨੀਏ ਦੀ। ਇਸੇ ਤਰੀਕੇ ਦੇ ਨਾਲ ਜਿਹੜਾ ਅਸੀਂ ਧਨੀਆ ਲੈਣਾ ਹੈ, ਉਹ ਸੁੱਕਾ ਧਨੀਆ ਲੈਣਾ ਹੈ। ਅਸੀਂ ਸੁੱਕੇ ਧਨੀਏ ਦੇ ਸਿਰਫ ਨੌ ਦਾਣੇ ਲੈਣੇ ਹਨ ਤੇ ਇਸੇ ਤਰੀਕੇ ਦੇ ਨਾਲ ਜਿਹੜੇ ਤੁਸੀਂ ਸੁੱਕੇ ਧਨੀਏ ਦੇ ਨੌ ਦਾਣੇ ਲਏ ਨੇ, ਉਹਨਾਂ ਨੂੰ ਚੈੱਕ ਕਰ ਲੈਣਾ ਹੈ ਕਿ ਉਹ ਖਰਾਬ ਨਾ ਹੋਣ, ਉਹ ਟੁੱਟੇ ਹੋਏ ਨਹੀਂ ਹੋਣੇ ਚਾਹੀਦੇ, ਸਾਬਤ ਹੋਣੇ ਚਾਹੀਦੇ ਹਨ, ਬਿਲਕੁਲ ਤਾਜ਼ਾ ਹੋਣੇ ਚਾਹੀਦੇ ਨੇ। ਇਹਨਾਂ ਨੂੰ ਚੰਗੀ ਤਰ੍ਹਾਂ ਚੈੱਕ ਕਰ ਲੈਣਾ ਹੈ। ਜਿਹੜਾ ਸੁੱਕਾ ਧਨੀਆ ਬਹੁਤ ਜ਼ਿਆਦਾ ਪੁਰਾਣਾ ਹੁੰਦਾ ਹੈ, ਉਸ ਦਾ ਸੇਵਨ ਤੁਸੀਂ ਨਹੀਂ ਕਰਨਾ। ਧਨੀਆ ਬਿਲਕੁਲ ਫਰੈਸ਼ ਹੋਣਾ ਚਾਹੀਦਾ ਹੈ। ਇਸ ਦੇ ਨਾਲ ਨਾਲ ਤੁਸੀਂ ਲੈਣਾ ਹੈ ਇੱਕ ਤਾਂਬੇ ਦਾ ਬਰਤਨ।
ਤੁਸੀਂ ਤਾਂਬੇ ਦਾ ਗਿਲਾਸ ਜਾਂ ਕਟੋਰੀ ਵੀ ਲੈ ਸਕਦੇ ਹੋ। ਤਾਂਬੇ ਦਾ ਹੀ ਤੁਸੀਂ ਬਰਤਨ ਲੈਣਾ ਹੈ। ਉਸ ਦੇ ਵਿੱਚ ਜਿਹੜਾ ਸ਼ੁੱਧ ਜਲ ਹੁੰਦਾ ਹੈ, ਉਹ ਤੁਸੀਂ ਪਾ ਲੈਣਾ ਹੈ। ਉਸ ਦੇ ਨਾਲ ਨਾਲ ਜਿਹੜਾ ਵੀ ਤੁਸੀਂ ਬਰਤਨ ਲਿਆ ਹੈ, ਉਸ ਨੂੰ ਨੀਵਾਂ ਕਰਕੇ ਸ਼ੁੱਧ ਜਲ ਦੇ ਨਾਲ ਭਰ ਲੈਣਾ ਹੈ। ਪਾਣੀ ਨਾਲ ਭਰਨ ਤੋਂ ਬਾਅਦ ਜਿਹੜੇ ਤੁਸੀਂ ਨੌ ਸੁੱਕੇ ਦਾਣੇ ਲਏ ਨੇ, ਉਹ ਦਾਣੇ ਤੁਸੀਂ ਇਸ ਜਲ ਦੇ ਵਿੱਚ ਪਾ ਦੇਣੇ ਨੇ। ਇਸ ਦੇ ਨਾਲ ਨਾਲ ਜਿਹੜੀ ਤੁਸੀਂ ਦੂਸਰੀ ਚੀਜ਼ ਪਾਉਣੀ ਹੈ, ਉਹ ਹੈ ਹਲਦੀ। ਜਿਸ ਤਰੀਕੇ ਦੇ ਨਾਲ ਤੁਸੀਂ ਨੌ ਦਾਣੇ ਧਨੀਏ ਦੇ ਪਾਏ ਨੇ, ਉਸੇ ਹੀ ਤਰੀਕੇ ਦੇ ਨਾਲ ਤੁਸੀਂ ਨੌ ਚੁਟਕੀਆਂ ਹਲਦੀ ਪਾ ਦੇਣੀ ਹੈ। ਹਲਦੀ ਪੀਸੀ ਹੋਈ ਹੋਣੀ ਚਾਹੀਦੀ ਹੈ। ਜੇਕਰ ਤੁਹਾਡੇ ਕੋਲ ਪੀਸੀ ਹਲਦੀ ਨਹੀਂ ਹੈ, ਤਾਂ ਤੁਸੀਂ ਹਲਦੀ ਦੀ ਗੰਢ ਨੂੰ ਪੀਸ ਲੈਣਾ ਹੈ। ਇਸ ਤਰ੍ਹਾਂ ਤੁਸੀਂ ਨੌ ਚੁਟਕੀਆਂ ਹਲਦੀ ਜਲ ਦੇ ਵਿੱਚ ਪਾ ਲੈਣੀਆਂ ਹੈ। ਇਸ ਤਰੀਕੇ ਦੇ ਨਾਲ ਤੁਸੀਂ ਜਲ ਵਾਲਾ ਬਰਤਨ ਤਿਆਰ ਕਰ ਲੈਣਾ ਹੈ। ਇਸ ਬਰਤਨ ਨੂੰ ਤੁਸੀਂ ਜਿੱਥੇ ਵੀ ਪਾਠ ਪੂਜਾ ਕਰਦੇ ਹੋ ਜਾਂ ਤੁਹਾਡੇ ਘਰ ਵਿੱਚ ਜਿੱਥੇ ਵੀ ਪਾਠ ਕਰਨ ਵਾਲੀ ਜਗ੍ਹਾ ਹੈ, ਤੁਸੀਂ ਉੱਥੇ ਇਹਨੂੰ ਰੱਖ ਲੈਣਾ ਹੈ ਕੁਝ ਸਮੇਂ ਵਾਸਤੇ। ਜੇ ਤੁਹਾਡੇ ਘਰੇ ਕੋਈ ਪਾਠ ਪੂਜਾ ਕਰਨ ਵਾਲਾ ਕਮਰਾ ਨਹੀਂ ਹੈ, ਤਾਂ ਜਿੱਥੇ ਵੀ ਤੁਸੀਂ ਬੈਠ ਕੇ ਪਰਮਾਤਮਾ ਦਾ ਨਾਂ ਲੈਂਦੇ ਹੋ, ਤੁਸੀਂ ਕੁਝ ਸਮੇਂ ਵਾਸਤੇ ਇਸ ਨੂੰ ਉੱਥੇ ਰੱਖ ਲੈਣਾ ਹੈ। ਇਸੇ ਤਰੀਕੇ ਨਾਲ ਇਸ ਨੂੰ ਰੱਖਣ ਤੋਂ ਬਾਅਦ ਜਿਸ ਥਾਂ ਤੇ ਤੁਸੀਂ ਧਨੀਏ ਤੇ ਹਲਦੀ ਵਾਲਾ ਜਲ ਰੱਖਣਾ ਹੈ, ਉਸ ਥਾਂ ਤੇ ਤੁਸੀਂ ਇੱਕ ਦੇਸੀ ਘਿਓ ਦਾ ਦੀਵਾ ਵੀ ਤਿਆਰ ਕਰਨਾ ਹੈ। ਦੀਵਾ ਲਗਾਉਣ ਤੋਂ ਬਾਅਦ ਤੁਸੀਂ ਮਾਂ ਦੁਰਗਾ ਦੀ ਪੂਜਾ ਕਰਨੀ ਹੈ। ਇਸ ਉਪਾਅ ਨੂੰ ਤੁਸੀਂ ਕਿਸੇ ਵੀ ਦਿਨ ਕਰ ਸਕਦੇ ਹੋ। ਜੇਕਰ ਤੁਹਾਡੇ ਘਰ ਦੇ ਮੰਦਿਰ ਦੇ ਵਿੱਚ ਕੋਈ ਵੀ ਮਾਂ ਦੁਰਗਾ ਦੀ ਤਸਵੀਰ ਨਹੀਂ ਜਾਂ ਮੂਰਤੀ ਨਹੀਂ ਹੈਗੀ, ਤਾਂ ਤੁਸੀਂ ਇਸ ਦੁਰਗਾ ਮਾਂ ਦੀ ਪੂਜਾ ਕਰਦੇ ਸਮੇਂ ਦੁਰਗਾ ਮਾਂ ਦਾ ਨਾਂ, ਇਸ ਉਪਾਅ ਨੂੰ ਕਰਦੇ ਸਮੇਂ ਮਾਂ ਦੁਰਗਾ ਦਾ ਸਿਮਰਨ ਕਰਦੇ ਸਮੇਂ ਤੁਸੀਂ ਮਾਂ ਦੁਰਗਾ ਦਾ ਤੁਸੀਂ ਧਿਆਨ ਧਰਦੇ ਹੋਏ ਤੁਸੀਂ ਇਸ ਉਪਾਅ ਨੂੰ ਕਰਨਾ ਹੈ। ਇਸ ਤਰੀਕੇ ਦੇ ਨਾਲ ਜਿਹੜਾ ਤੁਸੀਂ ਬਰਤਨ ਤਿਆਰ ਕਰਨਾ ਹੈ ਜਲ ਦਾ, ਉਸ ਵਿੱਚ ਤੁਸੀਂ ਸ਼ੁੱਧ ਜਲ ਪਾ ਕੇ ਨੌ ਤੁਸੀਂ ਧਨੀਏ ਦੇ ਦਾਣੇ ਪਾਉਣੇ ਆ। ਧਨੀਏ ਦੇ ਦਾਣੇ ਤਾਜ਼ੇ ਤੇ ਫਰੈਸ਼ ਹੋਣੇ ਚਾਹੀਦੇ ਨੇ, ਟੁੱਟੇ ਹੋਏ ਨਹੀਂ ਹੋਣੇ ਚਾਹੀਦੇ। ਤੇ ਨੌ ਚੁਟਕੀਆਂ ਤੁਸੀਂ ਪੀਸੀ ਹੋਈ ਹਲਦੀ ਦੀਆਂ ਪਾਉਣੀਆਂ ਨੇ। ਇਸ ਦੇ ਨਾਲ ਨਾਲ ਤੁਸੀਂ ਇੱਕ ਦੇਸੀ ਘਿਓ ਦਾ ਦੀਵਾ ਜਲਾ ਕੇ ਮਾਤਾ ਦੁਰਗਾ ਦੀ ਪੂਜਾ ਕਰਨੀ ਹੈ। ਇਸ ਦੇ ਨਾਲ ਨਾਲ ਤੁਸੀਂ ਕੀ ਕਰਨਾ ਹੈ, ਦੋ ਲੌਂਗ ਲੈਣੇ ਆ, ਇੱਕ ਮਿੱਟੀ, ਇੱਕ ਤੁਸੀਂ ਮਿੱਟੀ ਦਾ ਦੀਵਾ ਜਾਂ ਮਿੱਟੀ ਦਾ ਕੋਈ ਵੀ ਬਰਤਨ ਲੈ ਸਕਦੇ ਹੋ। ਦੋ ਤੁਸੀਂ ਲੌਂਗ ਲੈਣੇ ਆ ਤੇ ਦੋ ਤੁਸੀਂ ਲੈ ਲੈਣੇ ਆ ਕਪੂਰ।
ਇਹਨਾਂ ਦੋ ਲੌਂਗ ਤੇ ਦੋ ਕਪੂਰ ਨੂੰ ਮਾਤਾ ਦੇ ਮੰਦਰ ਵਿੱਚ ਜਲਾ ਦੇਣਾ ਹੈ। ਇਹ ਕਿਉਂ ਜਲਾਉਣੇ ਆ? ਕਿਉਂਕਿ ਜਿਹੜੇ ਲੌਂਗ ਹੁੰਦੇ ਨੇ, ਲੌਂਗ ਤੋਂ ਬਿਨਾਂ ਮਾਤਾ ਦੀ ਜਿਹੜੀ ਪੂਜਾ ਹੁੰਦੀ ਹੈ ਉਹ ਅਧੂਰੀ ਹੁੰਦੀ ਹੈ। ਇਸ ਤਰੀਕੇ ਦੇ ਨਾਲ ਤੁਸੀਂ ਜਲ ਨੂੰ ਥੋੜ੍ਹਾ ਹੋਰ ਸਮਾਂ ਪਿਆ ਰਹਿਣ ਦੇਣਾ ਹੈ ਮੰਦਿਰ ਦੇ ਵਿੱਚ ਹੀ। ਇਸ ਤਰੀਕੇ ਦੇ ਨਾਲ ਤੁਸੀਂ ਜਲ ਨੂੰ ਇੱਕ ਘੰਟਾ, ਡੇਢ ਘੰਟਾ ਪਏ ਰਹਿਣ ਤੋਂ ਬਾਅਦ ਇਸ ਬਰਤਨ ਨੂੰ ਤੁਸੀਂ ਡੇਢ ਘੰਟੇ ਬਾਅਦ ਉੱਥੋਂ ਚੁੱਕਣਾ ਹੈ ਤੇ ਫਿਰ ਇਸ ਜਲ ਦਾ ਤੁਸੀਂ ਛੱਟਾ ਆਪਣੇ ਪੂਰੇ ਘਰ ਦੇ ਵਿੱਚ ਹਰੇਕ ਕਮਰੇ ਤੇ ਹਰ ਇੱਕ ਕੋਨੇ ਦੇ ਵਿੱਚ ਦੇਣਾ ਹੈ। ਚੰਗੀ ਤਰ੍ਹਾਂ ਛੱਟਾ ਦੇ ਦੇਣਾ ਹੈ। ਇਸ ਤਰੀਕੇ ਦੇ ਨਾਲ ਇਸ ਜਲ ਦਾ ਛੱਟਾ ਦੇਣ ਤੋਂ ਬਾਅਦ ਤੁਸੀਂ ਜਿਹੜਾ ਤੁਹਾਡੇ ਕੋਲ ਜਲ ਬਚ ਜਾਵੇਗਾ, ਉਸ ਜਲ ਦਾ ਤੁਸੀਂ ਕੀ ਕਰਨਾ ਹੈ? ਜਿਹੜਾ ਤੁਹਾਡੇ ਘਰ ਦਾ ਮੇਨ ਗੇਟ ਹੋਵੇਗਾ, ਮੇਨ ਗੇਟ ਤੇ ਦੋਨਾਂ ਕੋਨਿਆਂ ਤੇ ਤੁਸੀਂ ਉਸ ਜਲ ਨੂੰ ਤੁਸੀਂ ਥੋੜ੍ਹਾ ਥੋੜ੍ਹਾ ਕਰਕੇ ਪਾ ਦੇਣਾ ਹੈ। ਜਿੰਨਾ ਵੀ ਜਲ ਤੁਹਾਡੇ ਕੋਲ ਬਚਿਆ ਹੋਵੇਗਾ, ਉਸ ਨੂੰ ਤੁਸੀਂ ਮੇਨ ਗੇਟ ਦੇ ਬਾਹਰਲੇ ਪਾਸੇ ਦੋਨਾਂ ਕੋਨਿਆਂ ਤੇ ਪਾ ਦੇਣਾ ਹੈ। ਇਸ ਤਰ੍ਹਾਂ ਤੁਸੀਂ ਕਰਨ ਤੋਂ ਬਾਅਦ ਕੀ ਕਰਨਾ ਹੈ? ਮਾਂ ਦੁਰਗਾ ਦਾ ਤੁਸੀਂ ਧਿਆਨ ਧਰਦੇ ਹੋਏ ਆਪਣੇ ਮਨ ਦੇ ਵਿੱਚ ਤੁਸੀਂ ਪ੍ਰਾਰਥਨਾ ਕਰਨੀ ਹੈ। ਤੁਸੀਂ ਕੀ ਬੋਲਣਾ ਹੈ? ਤੁਸੀਂ ਇਸ ਤਰੀਕੇ ਦੇ ਨਾਲ ਆਪਣੀ ਪ੍ਰਾਰਥਨਾ ਕਰਨੀ ਹੈ ਕਿ ਕਿ ਮੇਰੀ ਜ਼ਿੰਦਗੀ ਦੇ ਵਿੱਚ ਜਿੰਨੇ ਵੀ ਮੇਰੇ ਦੁਸ਼ਮਣ ਨੇ ਤੇ ਮੇਰੀ ਜ਼ਿੰਦਗੀ ਦੇ ਉੱਪਰ ਜਿੰਨੀਆਂ ਵੀ ਤਾਂਤਰਿਕ ਕਿਰਿਆਵਾਂ ਦਾ ਦੋਸ਼ ਹੈ, ਇਹਨਾਂ ਸਾਰੀਆਂ ਕਿਰਿਆਵਾਂ ਨੂੰ ਮੇਰੀ ਜ਼ਿੰਦਗੀ ਦੇ ਵਿੱਚੋਂ ਦੂਰ ਕਰਨਾ, ਮੇਰੇ ਤੇ ਆਪਣੀ ਕਿਰਪਾ ਬਣਾ ਕੇ ਰੱਖਣਾ। ਇਸ ਤਰੀਕੇ ਦੇ ਨਾਲ ਤੁਸੀਂ ਮਾਤਾ ਦੁਰਗਾ ਦੇ ਅੱਗੇ ਆਪਣੀ ਪ੍ਰਾਰਥਨਾ ਕਰਨੀ ਹੈ। ਜੇਕਰ ਤੁਸੀਂ ਧਨੀਏ ਵਾਲਾ ਇਹ ਛੋਟਾ ਜਿਹਾ ਉਪਾਅ ਕੀਤਾ ਤਾਂ ਤੁਹਾਡੇ ਘਰ ਦੀਆਂ ਸਾਰੀਆਂ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ। ਇਸ ਉਪਾਅ ਨੂੰ ਤੁਸੀਂ ਗੁਪਤ ਤਰੀਕੇ ਦੇ ਨਾਲ ਕਰਨਾ ਹੈ। ਜਦੋਂ ਤੁਸੀਂ ਇਸ ਉਪਾਅ ਨੂੰ ਕਰਨਾ ਹੈ ਤਾਂ ਤੁਸੀਂ ਬਿਲਕੁਲ ਵੀ ਕਿਸੇ ਨੂੰ ਦੱਸਣਾ ਨਹੀਂ, ਕਿਉਂਕਿ ਜਿਹੜੇ ਗੁਪਤ ਨਵਰਾਤਰੀ ਦੇ ਉਪਾਅ ਹੁੰਦੇ ਆ, ਉਹ ਸਾਰੇ ਉਪਾਅ ਹੀ ਗੁਪਤ ਤਰੀਕੇ ਦੇ ਨਾਲ ਕੀਤੇ ਜਾਂਦੇ ਨੇ। ਇਸ ਉਪਾਅ ਨੂੰ ਤੁਸੀਂ ਇਸ ਤਰੀਕੇ ਦੇ ਨਾਲ ਗੁਪਤ ਤਰੀਕੇ ਦੇ ਨਾਲ ਕਿਸੇ ਨੂੰ ਬਿਨਾਂ ਕੀਤੇ ਕਰਦੇ ਹੋ ਤਾਂ ਤਾਂ ਤੁਹਾਡੇ ਸਾਰੇ ਜਿੰਨੇ ਵੀ ਦੁਸ਼ਮਣ ਨੇ ਉਹਨਾਂ ਦੀ ਕਮਰ ਟੁੱਟ ਜਾਵੇਗੀ, ਉਹਨਾਂ ਦੀ ਪੂਰੀ ਆਕੜ ਨਿਕਲ ਜਾਵੇਗੀ। ਜਿਹੜੇ ਵੀ ਤੁਹਾਡੇ ਦੁਸ਼ਮਣ ਹੋਣਗੇ ਤੁਹਾਡੀ ਜ਼ਿੰਦਗੀ ਦੇ ਵਿੱਚ, ਉਹ ਸਾਰੇ ਹੀ ਦੂਰ ਹੋ ਜਾਣਗੇ। ਜਿੰਨੇ ਵੀ ਤੁਹਾਡੇ ਦੁਸ਼ਮਣ ਨੇ, ਜਾਂ ਤਾਂ ਉਹ ਸਾਹਮਣੇ ਆ ਕੇ ਵਾਰ ਕਰਦੇ ਆ, ਚਾਹੇ ਉਹ ਤੁਹਾਡੀ ਪਿੱਠ ਪਿੱਛੇ ਵਾਰ ਕਰਦੇ ਆ, ਉਹ ਤੁਹਾਡਾ ਵਾਲ ਵੀ ਵਿੰਗਾ ਨਹੀਂ ਕਰ ਪਾਉਣਗੇ। ਇਸ ਉਪਾਅ ਨੂੰ ਕਰਨ ਤੋਂ ਬਾਅਦ ਦੇ ਵਿੱਚ ਇਸ ਉਪਾਅ ਨੂੰ ਤੁਸੀਂ ਇੱਕ ਵਾਰ ਜ਼ਰੂਰ ਕਰਕੇ ਦੇਖੋ ਗੁਪਤ ਤਰੀਕੇ ਦੇ ਨਾਲ। ਜਿਵੇਂ ਤੁਸੀਂ ਇਸ ਉਪਾਅ ਨੂੰ ਕਰੋਗੇ, ਤੁਸੀਂ ਦੇਖੋਗੇ ਕਿ ਕਿਵੇਂ ਹੀ ਤੁਹਾਡੇ ਉੱਪਰ ਮਾਂ ਦੁਰਗਾ ਦੀ ਕਿਰਪਾ ਹੁੰਦੀ ਹੈ। ਤੁਹਾਡੇ ਘਰ ਦੀਆਂ ਸਾਰੀਆਂ ਮੁਸ਼ਕਿਲਾਂ ਦੂਰ ਹੋ ਜਾਣਗੀਆਂ, ਤੁਹਾਡੇ ਰੁਕੇ ਹੋਏ ਸਾਰੇ ਕੰਮ ਚੱਲ ਪੈਣਗੇ, ਤੁਹਾਡੇ ਘਰ ਦੇ ਵਿੱਚ ਕਦੇ ਵੀ ਪੈਸੇ ਦੀ ਕਮੀ ਨਹੀਂ ਆਵੇਗੀ। ਹਾਂਜੀ, ਇਹ ਸੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਤੇ ਛੋਟਾ ਜਿਹਾ ਉਪਾਅ। ਜੇਕਰ ਤੁਹਾਨੂੰ ਇਸ ਤਰ੍ਹਾਂ ਦੀਆਂ ਸਾਡੀਆਂ ਉਪਾਅ ਵਾਲੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਜੀ ਜ਼ਰੂਰ ਲਿਖਿਆ ਕਰੋ ਜੀ। ਤੁਹਾਡਾ ਸਾਰੇ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ।